Rangreta ਜੀ, ਕੀ ਕਹਿਣਾ ਚਾਹੋਗੇ? Rangreta ਜੀ, ਕੀ ਕਹਿਣਾ ਚਾਹੋਗੇ?
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਥਾਣਾ ਸ਼ਿਮਲਾਪੁਰੀ ਦੇ ਬਾਹਰ ਇਸ ਸਮੇਂ ਮੌਜੂਦ ਹਾਂ ਤੇ ਡਾਕਟਰ ਗੁਰਿੰਦਰ ਸਿੰਘ ਨੂੰ ਇੱਥੋਂ ਲੈ ਕੇ ਜਾਇਆ ਜਾ ਰਿਹਾ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਡਾਕਟਰ ਗੁਰਿੰਦਰ ਨਾਲ ਗੱਲਬਾਤ ਕਰਨ ਦੀ।
ਸਰ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਜੀ?
ਦੋ ਦਿਨ ਦਾ।
ਦੋ ਦਿਨ ਦਾ ਜੀ।
ਪੁਲਿਸ ਨੇ ਚੱਕ ਲਿਆ ਗੁਰਿੰਦਰ Rangreta. ਪਿਛਲੇ ਦਿਨੀ ਲੁਧਿਆਣਾ ਪੁਲਿਸ ਨੇ ਕੀਤਾ ਸੀ ਪਰਚਾ ਦਰਜ। ਅਕਸਰ ਹੀ ਸੋਸ਼ਲ ਮੀਡੀਆ ਤੇ ਗਲਤ ਸ਼ਬਦਾਵਲੀ ਵਰਤਣ ਵਾਲਾ ਗੁਰਿੰਦਰ ਰੰਗਰੇਟੇ ਨੂੰ ਲੁਧਿਆਣਾ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ। ਦੱਸਦੇ ਕਿ ਪਿਛਲੇ ਦਿਨੀ ਰੰਗਰੇਟੇ ਦੇ ਖਿਲਾਫ ਸੁਖਵਿੰਦਰ ਸਿੰਘ ਪੀਪੀ ਨੇ ਸ਼ਿਕਾਇਤ ਦਿੱਤੀ ਸੀ, ਜਿਸ ਦੇ ਵਿੱਚ ਗੁਰਿੰਦਰ ਰੰਗਰੇਟੇ ਦੇ ਉੱਪਰ ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਮਾੜੀ ਸ਼ਬਦਾਵਲੀ ਵਰਤਣ ਦਾ ਆਰੋਪ ਲਗਾਇਆ ਸੀ ਤੇ ਅੱਜ ਲੁਧਿਆਣਾ ਪੁਲਿਸ ਨੇ ਗੁਰਿੰਦਰ ਰੰਗਰੇਟੇ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ ਤੇ ਉਸ ਦਾ ਰਿਮਾਂਡ ਹਾਸਲ ਕੀਤਾ ਹੈ।
Rangreta ਜੀ, ਕੀ ਕਹਿਣਾ ਚਾਹੋਗੇ? Rangreta ਜੀ, ਕੀ ਕਹਿਣਾ ਚਾਹੋਗੇ? ਸਰ ਸਰ ਕਿੰਨੇ ਦਿਨਾਂ ਦਾ ਕੀ ਰਿਮਾਂਡ ਮਿਲਿਆ, ਕਿਸ ਤਰੀਕੇ ਦੇ ਨਾਲ ਜਿਹੜਾ ਅਦਾਲਤ?
ਦੋ ਦੋ ਦਿਨ ਦਾ ਮਿਲਿਆ, ਦੋ ਦਿਨ ਦਾ।
ਹਾਂਜੀ ਸਰ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਜੀ?
ਦੋ ਦਿਨ ਦਾ।
ਦੋ ਦਿਨ ਦਾ ਜੀ।
ਵੀ ਜੀ, ਡਾਕਟਰ ਰੰਗਰੇਟੇ ਤੇ ਪਰਚਾ ਦਰਜ ਹੋਇਆ, ਕੀ ਮਸਲਾ ਸੀਗਾ, ਕਿਹੜੀ ਧਾਰਾਵਾਂ ਤਹਿਤ ਪਰਚਾ ਹੋਇਆ?
ਐਕਸ ਪੀਪੀ ਹੈ ਸੁਖਵਿੰਦਰ ਸਿੰਘ, ਧਰਮਕੋਟ ਮੋਗੇ ਦਾ ਰਹਿਣ ਵਾਲਾ ਹੈ। ਉਹਦੇ ਮਤਲਬ ਖਿਲਾਫ ਇਹਨੇ ਡਾਕਟਰ ਗੁਰਵ- ਗੁਰਿੰਦਰ ਸਿੰਘ ਨੇ ਪੋਸਟ ਪਾਈ ਸੀਗੀ, ਉਹਦੀ ਲੜਕੀ ਦੇ ਖਿਲਾਫ ਵੀ ਬੋਲਿਆ ਸੀਗਾ। ਇਸ ਲਈ ਉਹਨਾਂ ਨੇ ਦਰਖਾਸਤ ਦਿੱਤੀ ਸੀ ਮਾਨਯੋਗ ਸੀਪੀ ਸਰ ਦੇ ਪਾਸ। ਉਹ ਦਰਖਾਸਤ 'ਤੇ ਅਸੀਂ ਪਰਚਾ ਦਰਜ ਕੀਤਾ ਹੈ, ਮੁਕੱਦਮਾ ਨੰਬਰ ਬਾਰਾਂ ਅੰਡਰ ਸੈਕਸ਼ਨ ਤਿੰਨ ਸੌ ਚੁਰੰਜਾ, ਦੋ ਸੌ ਚੁਰਾਨਵੇਂ, ਪੰਜ ਸੌ ਛੇ, ਪੰਜ ਸੌ ਨੌ ਆਈ ਪੀ ਸੀ, ਸਤਾਹਠ ਸਤਾਹਠ ਏ I T act ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਹੈ ਗਈ ਹੈ ਤੇ ਜਿਹਨੂੰ ਹਸਬ ਜ਼ਾਬਤਾ ਗ੍ਰਿਫਤਾਰ ਕਰ ਲਿਆ ਸੀ।
ਇਹ ਇਹ ਕਿੱਥੋਂ ਗ੍ਰਿਫਤਾਰ ਕੀਤਾ ਜੀ?
ਇਹ ਗ੍ਰਿਫਤਾਰ ਇਹਨੂੰ ਇੱਥੇ ਬੁਲਾ ਹੀ ਲਿਆ ਸੀਗਾ ਵੈਰੀਫਾਈ ਕਰਨ ਲਈ, ਉਹ ਤੋਂ ਬਾਅਦ ਮੁਕੱਦਮਾ ਦਰਜ ਕਰੇ ਦੀ ਅਰੈਸਟ ਪਾਈ ਗਈ ਹੈ।
ਤੇ ਇਹਨੂੰ ਕੋਰਟ ਕਦੋਂ ਪੇਸ਼ ਕਰਨਾ ਜੀ?
ਇਹ ਕੱਲ੍ਹ ਕਰਨਾ ਕੀਤਾ ਜਾਣਾ ਪੇਸ਼ ਕਰਨਾ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਥਾਣਾ ਸ਼ਿਮਲਾਪੁਰੀ ਦੇ ਬਾਹਰ ਇਸ ਸਮੇਂ ਮੌਜੂਦ ਹਾਂ ਤੇ ਡਾਕਟਰ ਗੁਰਿੰਦਰ ਸਿੰਘ ਨੂੰ ਇੱਥੋਂ ਲੈ ਕੇ ਜਾਇਆ ਜਾ ਰਿਹਾ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਡਾਕਟਰ ਗੁਰਿੰਦਰ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਡਾਕਟਰ
ਕੀ ਕਹੋਗੇ ਜੀ ਇਹਦੇ ਬਾਰੇ? ਚਲੋ ਵੀ ਕੀ ਕਹਿਣਾ ਚਾਹੋਗੇ ਜੀ? ਤੁਸੀਂ ਪ੍ਰਾਈਵੇਟ ਚੋਂ ਨਹੀਂ ਰਹੇ, ਤੁਸੀਂ ਦੇਖ ਸਕਦੇ ਹੋ ਕੋਈ ਵੀ ਬਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਵੀ ਗੱਲਬਾਤ ਨਹੀਂ ਕਰ ਰਹੇ। ਸਾਹਮਣੇ ਬੈਠੇ ਨੇ, ਟੋਪੀ ਲਈ ਹੋਈ ਆ ਡਾਕਟਰ ਗੁਰਿੰਦਰ ਸਿੰਘ ਨੇ। ਇਸ ਵੇਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਇਆ ਜਾ ਰਿਹਾ ਹੈ।
ਪ੍ਰਾਈਵੇਟ ਗੱਡੀ ਮਗਰ ਲਾ ਦਿਓ।
ਮੀਡੀਆ ਦੇ ਸਾਹਮਣੇ ਕੋਈ ਵੀ ਗੱਲ ਨਹੀਂ ਕਰ ਰਹੇ, ਕੋਈ ਵੀ। ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ ਹੈ?